ਸੱਜਣੋ, ਗੱਲ ਚੰਗੇ ਮਾੜੇ ਦੀ ਕਰਦੇ ਆਂ, ਗੱਲ ਚੰਗੇ ਮਾੜੇ ਦੀ ਕਰਦੇ ਆਂ। ਜਦੋਂ ਤੁਸੀਂ ਜਦੋਂ ਤੁਸੀਂ ਆਪਣੇ ਬਾਰੇ ਕਿਸੇ ਤੋਂ ਵੀ ਬੁਰਾ ਨਹੀਂ ਸੁਣ ਸਕਦੇ, ਜਦੋਂ ਤੁਹਾਨੂੰ ਕੋਈ ਬੁਰਾ ਕਹਿੰਦਾ ਗਾ ਤਾਂ ਤੁਹਾਨੂੰ ਬਹੁਤ ਮਾੜਾ ਲੱਗਦਾ, ਪਰ ਤੁਸੀਂ ਜਦੋਂ ਦੂਸਰੇ ਨੂੰ ਬੁਰਾ ਕਹਿੰਦੇ ਹੋ, ਉਸ ਤੋਂ ਪਹਿਲਾਂ ਸੋਚ ਲਿਆ ਕਰੋ ਦੋਸਤੋ, ਜਿਹੜੀ ਗੱਲ ਤੁਹਾਨੂੰ ਨਹੀਂ ਚੰਗੀ ਲੱਗਦੀ ਉਹ ਦੂਸਰੇ ਨੂੰ ਵੀ ਚੰਗੀ ਨਹੀਂ ਲੱਗਦੀ। ਤਾਂ ਹੀ ਤਾਂ ਸਿਆਣੇ ਕਹਿੰਦੇ ਆ, ਪਹਿਲਾਂ ਤੋਲੋ ਫੇਰ ਬੋਲੋ, ਪਹਿਲਾਂ ਤੋਲੋ ਫੇਰ ਬੋਲੋ, ਕਿਉਂਕਿ ਜਿਹੜੀ ਗੱਲ ਇੱਕ ਵਾਰੀ ਤੁਸੀਂ ਬੋਲਤੀ ਉਹ ਵਾਪਸ ਨਹੀਂ ਆਉਣੀ ਦੋਸਤੋ, ਉਹ ਵਾਪਸ ਨਹੀਂ ਹੋਣੀ। ਸੱਜਣੋ, ਗੱਲ ਚੰਗੇ ਮਾੜੇ ਦੀ ਕਰਦੇ ਆਂ, ਗੱਲ ਚੰਗੇ ਮਾੜੇ ਦੀ ਕਰਦੇ ਆਂ। ਜਦੋਂ ਤੁਸੀਂ ਜਦੋਂ ਤੁਸੀਂ ਆਪਣੇ ਬਾਰੇ ਕਿਸੇ ਤੋਂ ਵੀ ਬੁਰਾ ਨਹੀਂ ਸੁਣ ਸਕਦੇ, ਜਦੋਂ ਤੁਹਾਨੂੰ ਕੋਈ ਬੁਰਾ ਕਹਿੰਦਾ ਗਾ ਤਾਂ ਤੁਹਾਨੂੰ ਬਹੁਤ ਮਾੜਾ ਲੱਗਦਾ, ਪਰ ਤੁਸੀਂ ਜਦੋਂ ਦੂਸਰੇ ਨੂੰ ਬੁਰਾ ਕਹਿੰਦੇ ਹੋ, ਉਸ ਤੋਂ ਪਹਿਲਾਂ ਸੋਚ ਲਿਆ ਕਰੋ ਦੋਸਤੋ, ਜਿਹੜੀ ਗੱਲ ਤੁਹਾਨੂੰ ਨਹੀਂ ਚੰਗੀ ਲੱਗਦੀ ਉਹ ਦੂਸਰੇ ਨੂੰ ਵੀ ਚੰਗੀ ਨਹੀਂ ਲੱਗਦੀ। ਤਾਂ ਹੀ ਤਾਂ ਸਿਆਣੇ ਕਹਿੰਦੇ ਆ, ਪਹਿਲਾਂ ਤੋਲੋ ਫੇਰ ਬੋਲੋ, ਪਹਿਲਾਂ ਤੋਲੋ ਫੇਰ ਬੋਲੋ, ਕਿਉਂਕਿ ਜਿਹੜੀ ਗੱਲ ਇੱਕ ਵਾਰੀ ਤੁਸੀਂ ਬੋਲਤੀ ਉਹ ਵਾਪਸ ਨਹੀਂ ਆਉਣੀ ਦੋਸਤੋ, ਉਹ ਵਾਪਸ ਨਹੀਂ ਹੋਣੀ।